ਸੋਰਠਿ ਮਹਲਾ ਪੰਜਵਾ। ਜਨਮ ਜਨਮ ਕੇ ਦੋਖ ਨਿਵਾਰੈ ਸੂਕਾ ਮਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ ਹਰਿ ਕਾ ਨਾਮ ਵਿਚਾਰੈ। ਜਨਮ ਜਨਮ ਕੇ ਦੋਖ ਨਿਵਾਰੈ ਸੂਕਾ ਮਨ ਸਾਧਾਰੈ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਅਠਾਰਾਂ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਨਮ ਜਨਮ ਕੇ ਦੋਖ ਨਿਵਾਰੈ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਜਨਮਾਂ ਜਨਮਾਂਤਰਾਂ ਦੇ ਦੁੱਖਾਂ ਨੂੰ ਨਿਵਰਤ ਕਰ ਦਿੰਦੇ ਹਨ ਅਤੇ ਸੂਕਾ ਮਨ ਸਾਧਾਰੈ, ਅਰਥਾਤ ਕਿ ਸਾਡੇ ਸੁੱਕੇ ਹੋਏ ਮਨ ਨੂੰ ਆਧਾਰ ਸਹਿਤ ਆਸਰਾ ਸਹਿਤ ਕਰ ਦਿੰਦੇ ਨੇ, ਹਰਿਆ ਭਰਿਆ ਬਾਗੋ ਬਾਗ ਕਰ ਦਿੰਦੇ ਹਨ। ਕਹਿੰਦੇ ਦਰਸ਼ਨ ਭੇਟਤ ਹੋਤ ਨਿਹਾਲਾ ਹਰਿ ਕਾ ਨਾਮ ਵਿਚਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਉਹ ਹਰੀ ਪਰਮੇਸ਼ਰ ਦੇ ਗੁਰੂ ਪਰਮੇਸ਼ਰ ਦੇ ਦਰਸ਼ਨਾਂ ਨੂੰ ਕਰਕੇ ਨਿਹਾਲ ਹੋ ਜਾਈਦਾ, ਦੁੱਖਾਂ ਤੋਂ ਰਹਿਤ ਹੋ ਜਾਈਦਾ। ਔਰ ਹਰ ਕਾ ਨਾਮ ਵਿਚਾਰੈ, ਅਰਥਾਤ ਕਿ ਹਰੀ ਦੇ ਨਾਮ ਦੀ ਵਿਚਾਰ ਚੱਲ ਪੈਂਦੀ ਹੈ ਅੰਦਰ ਅੰਤਸ਼ਕਰਨ ਦੇ ਵਿੱਚ, ਹਿਰਦੇ 'ਚ ਚਿੰਤਨ ਚੱਲ ਪੈਂਦਾ ਹਰੀ ਪਰਮੇਸ਼ਰ ਦੇ ਨਾਮ ਦਾ। ਕਹਿੰਦੇ ਮੇਰਾ ਬੈਦ ਗੁਰੂ ਗੋਵਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਰਹਾਉ। ਮੇਰਾ ਬੈਦ ਗੁਰੂ ਗੋਵਿੰਦਾ, ਅਰਥਾਤ ਕਿ ਉਹ ਗੁਰ ਪਰਮੇਸ਼ਰ ਸ੍ਰਿਸ਼ਟੀ ਦਾ ਰਾਜਾ ਅਕਾਲ ਪੁਰਖ ਵਾਹਿਗੁਰੂ ਸਾਡਾ ਵੈਦ ਹੈ, ਸਾਡਾ ਡਾਕਟਰ ਹੈ, ਸਾਡਾ ਹਕੀਮ ਹੈ। ਮਹਾਰਾਜ ਕਹਿੰਦੇ ਹਰ ਹਰ ਨਾਮ ਔਖਦ ਮੁਖ ਦੇਵੈ, ਉਹ ਹਰੀ ਹਰੀ ਪਰਮੇਸ਼ਰ ਜੀ ਦੇ ਨਾਮ ਦੀ ਔਖਦੀ, ਨਾਮ ਦੀ ਦਵਾਈ ਸਾਡੇ ਮੁਖ ਦੇ ਵਿੱਚ ਦੇਣਾ ਕਰਦੇ ਹਨ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਕਾਟੈ ਜਮ ਕੀ ਫੰਦਾ, ਜਮਦੂਤਾਂ ਦੀ ਫਾਹੀ ਕੱਟ ਦਿੰਦੇ ਹਨ ਪਾਤਸ਼ਾਹ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਮਰੱਥ ਪੁਰਖ ਪੂਰਨ ਵਿਧਾਤੇ ਆਪੇ ਕਰਣੈ ਹਾਰਾ। ਆਪਣਾ ਦਾਸ ਹਰਿ ਆਪ ਉਬਾਰਿਆ ਨਾਨਕ ਨਾਮ ਆਧਾਰਾ।
ਸਮਰੱਥ ਪੁਰਖ ਪੂਰਨ ਵਿਧਾਤੇ, ਅਰਥਾਤ ਕਿ ਸਾਰਾ ਕੁਝ ਕਰਨ ਦੇ ਸਮਰੱਥ ਹੈ। ਪੁਰਖ ਇੱਕ ਰਸ ਵਿਆਪਕ ਹੈ। ਪੂਰਨ ਵਿਧਾਤੇ, ਮਹਾਰਾਜ ਕਹਿੰਦੇ ਉਹ ਸਦਾ ਹੀ ਪਰਿਪੂਰਨ ਅਤੇ ਪ੍ਰਕਿਰਤੀ ਦੇ ਵਿਧਾਨ ਨੂੰ ਰਚਣ ਵਾਲਾ ਵਿਧਾਤਾ ਹੈ, ਨੇਮਾਂ ਨੂੰ ਘੜਨੇ ਵਾਲਾ ਸ੍ਰਿਸ਼ਟੀ ਦੇ। ਕਹਿੰਦੇ ਆਪੇ ਕਰਣਹਾਰਾ, ਉਹ ਆਪ ਹੀ ਸਾਰਾ ਕੁਝ ਕਰਨਹਾਰ ਹੈ ਪਰਮੇਸ਼ਰ ਜੀ। ਕਹਿੰਦੇ ਆਪਣਾ ਦਾਸ ਹਰ ਆਪ ਉਬਾਰਿਆ, ਤੇ ਆਪਣੇ ਦਾਸਾਂ ਨੂੰ, ਆਪਣੇ ਸਿੱਖਾਂ ਸੇਵਕਾਂ ਨੂੰ ਆਪ ਹੀ ਉਬਾਰਨਾ ਕੀਤਾ ਹੈ, ਸੰਸਾਰ ਰੂਪੀ ਸਮੁੰਦਰ ਤੋਂ ਤਾਰਨਾ ਕੀਤਾ ਹੈ। ਕਿਵੇਂ? ਨਾਨਕ ਨਾਮ ਆਧਾਰਾ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਾਮ ਦੇ ਆਸਰੇ ਆਪਣੇ ਦਾਸਾਂ ਨੂੰ ਸੰਸਾਰ ਰੂਪੀ ਸਮੁੰਦਰ ਤੋਂ ਬਚਾਉਣਾ ਕੀਤਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ 'ਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਅੰਤਰ ਕੀ ਗਤ ਤੁਮ ਹੀ ਜਾਣੇ ਤੁਝ ਹੀ ਪਾਹਿ ਨਬੇਰੋ। ਬਖਸ ਲੈਹੁ ਸਾਹਿਬ ਪ੍ਰਭ ਆਪਣੇ ਲਾਖ ਖਤੇ ਕਰ ਫੇਰੋ। ਅੰਤਰ ਕੀ ਗਤ ਤੁਮ ਹੀ ਜਾਣੀ, ਸਾਡੇ ਅੰਦਰ ਦੀ ਹਾਲਤ ਨੂੰ ਕੇਵਲ ਤੁਸੀਂ ਹੀ ਜਾਣਨਾ ਕੀਤਾ ਹੈ ਪ੍ਰਭੂ ਪਰਮੇਸ਼ਰ ਜੀ। ਔਰ ਤੁਝ ਹੀ ਪਾਹੇ ਨਬੇਰੋ, ਸਾਡੇ ਨਿਬੇੜੇ, ਸਾਡੇ ਫੈਸਲੇ ਤੁਹਾਡੇ ਦਰ ਤੇ ਹੀ ਹਨ ਪਾਤਸ਼ਾਹ ਜੀ। ਕਹਿੰਦੇ ਬਖਸ ਲੈਹੁ ਸਾਹਿਬ ਪ੍ਰਭ ਆਪਣੇ ਲਾਖ ਖਤੇ ਕਰ ਫੇਰੋ। ਬਖਸ ਲੈਹੁ ਸਾਹਿਬ ਪ੍ਰਭ ਆਪਣੇ, ਹੇ ਸਾਹਿਬ ਜੀ, ਮਾਲਕ ਜੀ, ਪ੍ਰਭੂ ਜੀ, ਸਾਨੂੰ ਆਪਣਿਆਂ ਨੂੰ ਬਖਸ਼ ਲਓ, ਸਾਡੇ ਖਾਤਿਆਂ ਤੇ ਲੀਕਾਂ ਫੇਰ ਦੇਵੋ ਮਹਾਰਾਜ ਜੀ, ਹਿਸਾਬ ਕਿਤਾਬ ਨਾ ਕਰਿਓ। ਉਂਝ ਅਸੀਂ ਲਾਖ ਖਤੇ ਕਰ ਫੇਰੋ, ਲੱਖਾਂ ਹੀ ਖਤੇ ਅਰਥਾਤ ਪਾਪ ਕਰਨੇ ਕਰਦੇ ਹਾਂ, ਅਤੇ ਫੇਰੋ ਅਰਥਾਤ ਫੇੜ ਕਰਮ ਭਾਵ ਕੇ ਬੁਰੇ ਕਰਮ ਕਰਨੇ ਕਰਦੇ ਹਾਂ, ਪਰੰਤੂ ਫੇਰ ਵੀ ਮਹਾਰਾਜ ਜੀ ਸਾਨੂੰ ਬਖਸ਼ ਲਓ ਜੀ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ, ਹਰ ਚਰਨ ਸਰਣ ਮੋਹਿ ਚੇਰੋ। ਰਹਾਉ। ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ, ਹੇ ਪ੍ਰਭੂ ਜੀ, ਮਾਲਕ ਜੀ, ਸੁਆਮੀ ਜੀ, ਤੁਸੀਂ ਸਾਡੇ ਠਾਕੁਰ ਜੋ, ਨੇੜੇ ਤੋਂ ਨੇੜੇ ਜੋ ਪਾਤਸ਼ਾਹ ਜੀ। ਕਹਿੰਦੇ ਹਰ ਚਰਨ ਸਰਣ ਮੋਹਿ ਚੇਰੋ, ਤੇ ਮੈਂ ਤੁਹਾਡਾ ਚੇਲਾ ਤੁਹਾਡੇ ਚਰਨਾਂ ਦੀ ਸ਼ਰਨ ਦੇ ਵਿੱਚ ਆਇਆ ਹਾਂ ਪਾਤਸ਼ਾਹ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬੇਸੁਮਾਰ ਬੇਅੰਤ ਸੁਆਮੀ ਊਚੋ ਗੁਨੀ ਗਹੇਰੋ।
ਕਾਟ ਸਿਲਕ ਕੀਨੋ ਆਪਣੋ ਦਾਸਰੋ, ਤਉ ਨਾਨਕ ਕਹਾ ਨਿਹੋਰੋ। ਬੇਸੁਮਾਰ ਬੇਅੰਤ ਸੁਆਮੀ, ਬੇਸੁਮਾਰ ਅਰਥਾਤ ਗਿਣਤੀਆਂ ਤੋਂ ਰਹਿਤ ਹੈ, ਬੇਅੰਤ ਹੈ ਉਹ ਮਾਲਕ, ਉਸ ਦਾ ਕੋਈ ਅੰਤ ਸ਼ੁਮਾਰ ਨਹੀਂ। ਊਚੋ ਗੁਨੀ ਗਹੇਰੋ, ਉੱਪਰ ਨੂੰ ਵੀ ਬਹੁਤ ਉੱਚਾ ਹੈ ਤੇ ਗੁਣਾਂ ਕਰਕੇ ਬੜਾ ਗਹੇਰ ਅਥਵਾ ਡੂੰਘਾ ਹੈ ਅਕਾਲ ਪੁਰਖ ਵਾਹਿਗੁਰੂ। ਕਹਿੰਦੇ ਕਾਟ ਸਿਲਕ ਕੀਨੋ ਆਪਣੋ ਦਾਸਰੋ, ਤੇ ਮਾਇਆ ਦੀ ਸਿਲਕ, ਮਾਇਆ ਦੀ ਫਾਹੀ, ਮਾਇਆ ਦੀ ਰੱਸੀ ਕੱਟ ਕੇ ਸਾਨੂੰ ਆਪਣੇ ਦਾਸਰੇ ਬਣਾ ਲਿਆ, ਨਿਮਾਣੇ ਜਿਹੇ ਦਾਸ ਬਣਾ ਲਿਆ ਹਰੀ ਪਰਮੇਸ਼ਰ ਜੀ ਨੇ। ਕਹਿੰਦੇ ਤੋ ਨਾਨਕ ਕਹਾ ਨਿਹੋਰੋ, ਤਾਂ ਇਸ ਕਰਕੇ ਮਹਾਰਾਜ ਕਹਿੰਦੇ, ਪੰਜਵੇਂ ਗੁਰੂ ਨਾਨਕ ਕਹਿੰਦੇ ਕਿ ਹੁਣ ਸਾਨੂੰ ਕਿਸੇ ਦਾ ਕੀ ਨਿਹੋਰਾ, ਕੀ ਮੁਸ਼ੰਦਗੀ, ਕੀ ਅਧੀਨਗੀ, ਕੀ ਤਾਬੇਦਾਰੀ, ਭਾਵ ਕਿ ਹੁਣ ਬੇਪਰਵਾਹੀ ਆ ਗਈ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਭਏ ਕਿਰਪਾਲ ਗੁਰੂ ਗੋਵਿੰਦਾ ਸਗਲ ਮਨੋਰਥ ਪਾਏ। ਅਸਥਿਰ ਭਏ ਲਾਗ ਹਰ ਚਰਣੇ ਗੋਵਿੰਦ ਕੇ ਗੁਣ ਗਾਏ। ਭਏ ਕਿਰਪਾਲ ਗੁਰੂ ਗੋਵਿੰਦਾ, ਮਹਾਰਾਜ ਕਹਿੰਦੇ ਉਹ ਗੋਬਿੰਦ ਗੁਰੂ ਜੀ, ਗੁਰ ਪਰਮੇਸ਼ਰ ਜੀ, ਸ੍ਰਿਸ਼ਟੀ ਦੇ ਰਾਜਾ ਜੀ ਸਾਡੇ ਤੇ ਕਿਰਪਾਲੂ ਹੋਏ, ਦਿਆਲੂ ਹੋਏ ਔਰ ਸਗਲ ਮਨੋਰਥ ਪਾਏ, ਮਾਨੋ ਅਸੀਂ ਜੀਵਨ ਦੇ ਸਾਰੇ ਮਨੋਰਥ ਜਿਹੜੇ ਨੇ ਪ੍ਰਾਪਤ ਕਰ ਲਏ, ਸਾਡੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ, ਜੀਵਨ ਦੇ ਸਾਰੇ ਲਕਸ਼ ਪੂਰੇ ਹੋ ਗਏ, ਮਨੋਕਾਮਨਾਵਾਂ ਪੂਰੀਆਂ ਹੋ ਗਈਆਂ। ਕਹਿੰਦੇ ਅਸਥਿਰ ਭਏ ਲਾਗ ਹਰ ਚਰਣੀ ਗੋਵਿੰਦ ਕੇ ਗੁਣ ਗਾਏ। ਅਸਥਿਰ ਭਏ ਲਾਗ ਹਰ ਚਰਣੀ, ਤੇ ਹਰੀ ਪਰਮੇਸ਼ਰ ਦੇ ਚਰਨੀ ਲੱਗ ਕੇ ਅਸੀਂ ਅਸਥਿਰ ਹੋ ਗਏ, ਅਡੋਲ ਹੋ ਗਏ। ਔਰ ਗੋਵਿੰਦ ਕੇ ਗੁਣ ਗਾਏ, ਉਹ ਗੋਵਿੰਦ ਪਰਮੇਸ਼ਰ ਜੀ ਦੇ ਗੁਣਾਂ ਨੂੰ ਗਾਉਣਾ ਕੀਤਾ ਹੈ। ਕਹਿੰਦੇ ਭਲੋ ਸਮੂਰਤ ਪੂਰਾ ਸਾਤ ਸਹਜ ਆਨੰਦ ਨਾਮ ਜਪ ਵਾਜੇ ਅਨਹਦ ਤੂਰਾ। ਭਲੋ ਸਮੂਰਤ ਪੂਰਾ ਅਰਥਾਤ ਕਿ ਹਰੀ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਸਾਡਾ ਮਹੂਰਤ ਪੂਰਾ ਹੋਇਆ। ਮਹਾਰਾਜ ਕਹਿੰਦੇ ਮਹੂਰਤ ਭਲਾ ਹੋਇਆ, ਸੋਹਣਾ ਹੋਇਆ ਮਹੂਰਤ। ਕਹਿੰਦੇ ਸਾਤ ਸਹਿਜ ਆਨੰਦ ਨਾਮ ਜਪ, ਉਹ ਹਰੀ ਪਰਮੇਸ਼ਰ ਦੇ ਨਾਮ ਨੂੰ ਜਪ ਕੇ ਸ਼ਾਂਤੀ ਪਸਰ ਗਈ ਸਾਡੇ ਹਿਰਦੇ ਦੇ ਵਿੱਚ, ਸਹਿਜ ਆਨੰਦ ਆਇਆ ਮਹਾਰਾਜ ਕਹਿੰਦੇ ਨਾਮ ਨੂੰ ਜਪ ਕੇ। ਔਰ ਵਾਜੇ ਅਨਹਦ ਤੂਰਾ, ਅਨਹਦ ਵਾਜੇ ਵੱਜੇ ਨੇ ਸਾਡੇ ਅੰਦਰ ਅੰਤਸ਼ਕਰਨ ਦੇ ਵਿੱਚ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ।
ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇੱਛ ਪੁਜਾਈ। ਮਿਲੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ। ਸਾਨੂੰ ਆਪਣੇ ਸੁਆਮੀ ਜੀ, ਆਪਣੇ ਪ੍ਰੀਤਮ ਜੀ, ਆਪਣੇ ਮਾਲਕ ਜੀ ਮਿਲੇ ਅਤੇ ਘਰ ਮੰਦਰ ਸੁਖਦਾਈ। ਹਿਰਦੇ ਰੂਪੀ ਘਰ ਤੇ ਸਰੀਰ ਰੂਪੀ ਮੰਦਰ ਹੁਣ ਸਾਨੂੰ ਸੁੱਖ ਪ੍ਰਦਾਨ ਕਰਨ ਵਾਲੇ ਪ੍ਰਤੀਤ ਹੁੰਦੇ ਹਨ। ਕਹਿੰਦੇ ਹਰ ਨਾਮ ਨਿਧਾਨ ਨਾਨਕ ਜਨ ਪਾਇਆ ਸਗਲੀ ਇੱਛ ਪੁਜਾਈ। ਹਰ ਨਾਮ ਨਿਧਾਨ ਨਾਨਕ ਜਨ ਪਾਇਆ। ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਸਾਰੇ ਪਰਮੇਸ਼ਰ ਜੀ ਦੇ ਦਰ ਤੋਂ ਅਸੀਂ ਨਾਮ ਦੇ ਨਿਧਾਨ ਅਥਵਾ ਨਾਮ ਦੇ ਖਜ਼ਾਨਿਆਂ ਨੂੰ ਪਾਉਣਾ ਕੀਤਾ ਹੈ। ਔਰ ਸਗਲੀ ਇੱਛ ਪੁਜਾਈ, ਅਰਥਾਤ ਕਿ ਮਾਨੋ ਸਾਡੀਆਂ ਸਾਰੀਆਂ ਇੱਛਾਵਾਂ ਹੀ ਪੂਰੀਆਂ ਹੋ ਗਈਆਂ, ਜੀਵਨ ਦੇ ਮਨੋਰਥ ਪੂਰੇ ਹੋ ਗਏ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਗੁਰ ਕੇ ਚਰਨ ਬਸੇ ਰਿਦ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੈ। ਗੁਰ ਕੇ ਚਰਨ ਬਸੇ ਰਿਦ ਭੀਤਰ, ਗੁਰੂ ਮਹਾਰਾਜ ਜੀ ਦੇ ਪਵਿੱਤਰ ਚਰਨ ਸਾਡੇ ਹਿਰਦੇ ਦੇ ਵਿੱਚ ਵਸ ਗਏ। ਔਰ ਸੁਭ ਲੱਖਣ ਪ੍ਰਭ ਕੀਨੇ, ਅਰਥਾਤ ਕਿ ਮਾਨੋ ਪ੍ਰਭੂ ਪਰਮੇਸ਼ਰ ਜੀ ਨੇ ਸਾਨੂੰ ਸੁਭ ਲੱਛਣ ਪ੍ਰਦਾਨ ਕੀਤੇ, ਸੋਹਣੇ ਗੁਣ ਪ੍ਰਦਾਨ ਕੀਤੇ ਮਹਾਰਾਜ ਜੀ ਨੇ। ਕਹਿੰਦੇ ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਭਏ ਕਿਰਪਾਲ ਪੂਰਨ ਪਰਮੇਸ਼ਰ, ਤੇ ਉਹ ਪੂਰਨ ਪਰਮੇਸ਼ਰ ਜੀ ਸਾਡੇ ਪ੍ਰਤੀ ਦਿਆਲੂ ਕਿਰਪਾਲੂ ਹੋਏ, ਮਿਹਰਬਾਨ ਤਰਸਵਾਨ ਹੋਏ। ਔਰ ਨਾਮ ਨਿਧਾਨ ਮਨ ਚੀਨੇ, ਤੇ ਮਨ ਕਰਕੇ ਨਾਮ ਦੇ ਖਜ਼ਾਨਿਆਂ ਨੂੰ ਅਸੀਂ ਚੀਨਣਾ ਕੀਤਾ, ਪਛਾਣਨਾ ਕੀਤਾ ਹੈ। ਕਹਿੰਦੇ ਮੇਰੋ ਗੁਰ ਰਖਵਾਰੋ ਮੀਤਾ, ਦੂਣ ਚੌਣੀ ਦੇ ਵਡਿਆਈ ਸੋਭਾ ਨੀਤਾ ਨੀਤ। ਰਹਾਉ। ਮੇਰੋ ਗੁਰ ਰਖਵਾਰੋ ਮੀਤ, ਤੇ ਗੁਰੂ ਮਿੱਤਰ ਮੇਰਾ ਰਖਵਾਲਾ ਹੋਇਆ, ਰੱਖਿਅਕ ਹੋਇਆ ਹੈ। ਕਹਿੰਦੇ ਦੂਣ ਚੌਣੀ ਦੇ ਵਡਿਆਈ, ਤੇ ਦੂਣੀਆਂ ਚੌਣੀਆਂ ਵਡਿਆਈਆਂ ਬਖਸ਼ਦੇ ਨੇ ਸਤਿਗੁਰੂ ਪਾਤਸ਼ਾਹ ਸਾਨੂੰ। ਤੇ ਸੋਭਾ ਨੀਤਾ ਨੀਤ, ਤੇ ਸਦੀਵ ਸੋਭਾ ਕਰਵਾਉਂਦੇ ਨੇ ਸਾਡੀ ਜਗਤ ਦੇ ਕੋਲੋਂ ਪਾਤਸ਼ਾਹ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜੀਅ ਜੰਤ ਪ੍ਰਭ ਸਗਲੇ ਉਧਾਰੇ, ਦਰਸ਼ਨ ਦੇਖਣ ਹਾਰੇ।
ਗੁਰ ਪੂਰੇ ਕੀ ਅਚਰਜ ਵਡਿਆਈ ਨਾਨਕ ਸਦ ਬਲਿਹਾਰੇ। ਜੀ ਜੰਤ ਪ੍ਰਭ ਸਗਲੇ ਉਧਾਰੇ। ਅਸਥੂਲ ਜੀਵ ਤੇ ਸੂਖਮ ਸਜੰਤ ਵਗੈਰਾ ਸਾਰੇ ਹੀ ਉਹ ਪ੍ਰਭੂ ਪਰਮੇਸ਼ਰ ਜੀ ਨੇ ਉਧਾਰ ਦਿੱਤੇ, ਤਾਰ ਦਿੱਤੇ। ਕਿਹੜੇ ਦਰਸ਼ਨ ਦੇਖਣ ਹਾਰੇ, ਜਿਨ੍ਹਾਂ ਨੇ ਗੁਰ ਪਰਮੇਸ਼ਰ ਦੇ ਦਰਸ਼ਨ ਦੇਖੇ ਸਨ, ਉਹ ਸਾਰੇ ਸੂਖਮ ਤੇ ਸਥੂਲ ਜੀਵ ਉਧਾਰ ਦਿੱਤੇ। ਕਹਿੰਦੇ ਗੁਰ ਪੂਰੇ ਕੀ ਅਚਰਜ ਵਡਿਆਈ ਨਾਨਕ ਸਦ ਬਲਿਹਾਰੇ। ਗੁਰ ਪੂਰੇ ਕੀ ਅਚਰਜ ਵਡਿਆਈ, ਤੇ ਪੂਰੇ ਗੁਰੂ ਦੀ ਵਡਿਆਈ ਬੜੀ ਅਚਰਜ ਹੈ, ਬੜੀ ਲਸਾਨੀ, ਬੜੀ ਬੇਨਜ਼ੀਰ, ਬੜੀ ਅਦਭੁਤ ਹੈ। ਨਾਨਕ ਸਦ ਬਲਿਹਾਰੇ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਅਸੀਂ ਗੁਰੂ ਮਹਾਰਾਜ ਜੀਆਂ ਤੋਂ ਸਦਾ ਹੀ ਬਲਿਹਾਰ ਜਾਈਏ, ਸਦਕੇ ਕੁਰਬਾਨ ਜਾਈਏ, ਵਾਰਨੇ ਜਾਈਏ। ਸੋ ਅੱਗੋਂ ਆਪਣੇ ਅਗਲੇ ਬਚਨ ਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਸੰਚਨ ਕਰੋ ਨਾਮ ਧਨ ਨਿਰਮਲੇ ਥਾਤੀ ਅਗਮ ਅਪਾਰਾ। ਬਿਲਛ ਬਿਨੋਦ ਆਨੰਦ ਸੁਖ ਮਾਣੋ ਖਾਏ ਜੀਵ ਹੋ ਸਿੱਖ ਪਰਵਾਰ। ਸੰਚਨ ਕਰੋ ਨਾਮ ਧਨ ਨਿਰਮਲ। ਮਹਾਰਾਜ ਕਹਿੰਦੇ ਜਿਹੜਾ ਪਵਿੱਤਰ ਨਾਮ ਧਨ ਹੈ ਨਾ, ਉਸ ਨੂੰ ਜੋੜਨਾ ਕਰੋ ਭਾਈ, ਸੰਚਨ ਕਰਨਾ ਕਰੋ ਉਹਦਾ। ਥਾਤੀ ਅਗਮ ਅਪਾਰ, ਇਹ ਜਿਹੜੀ ਰਾਸ ਪੂੰਜੀ ਹੈ ਨਾ, ਜਿਹੜੀ ਥੈਲੀ ਹੈ, ਮਹਾਰਾਜ ਕਹਿੰਦੇ ਮਨ ਬੁੱਧੀ ਕਰਕੇ ਅਪਹੁੰਚ ਤੇ ਅਪਰਪਾਰ ਹੈ। ਕਹਿੰਦੇ ਬਿਲਛ ਬਿਨੋਦ ਆਨੰਦ ਸੁਖ ਮਾਣੋ ਖਾਏ ਜੀਵ ਹੋ ਸਿੱਖ ਪਰਵਾਰ। ਬਿਲਛ ਬਿਨੋਦ ਆਨੰਦ ਸੁਖ ਮਾਣੋ, ਅਰਥਾਤ ਕਿ ਵਿਲਾਸ ਕਰਨੇ ਕਰੋ ਨਾਮ ਰੂਪੀ ਪੂੰਜੀ ਦੇ ਨਾਲ। ਬਿਨੋਦ ਅਥਵਾ ਚੋਜ ਤਮਾਸ਼ੇ ਮਾਨਣੇ ਕਰੋ, ਔਰ ਆਨੰਦ ਸੁਖ ਮਾਣੋ, ਸੁਖ ਆਨੰਦ ਨੂੰ ਮਾਨਣਾ ਕਰੋ। ਮਹਾਰਾਜ ਕਹਿੰਦੇ ਖਾਏ ਜੀਵ ਹੋ ਸਿੱਖ ਪਰਿਵਾਰ। ਗੁਰੂ ਮਹਾਰਾਜ ਜੀਆਂ ਦੇ ਸਿੱਖੋ ਤੇ ਪਰਿਵਾਰ ਵਾਲਿਓ, ਨਾਮ ਰੂਪੀ ਧਨ ਨੂੰ ਛਕ ਕੇ ਮਹਾਰਾਜ ਕਹਿੰਦੇ ਜੀਵਣਾ ਕਰੋ। ਸੋ ਮਹਾਰਾਜ ਕਹਿੰਦੇ ਹਰ ਕੇ ਚਰਨ ਕਮਲ ਆਧਾਰਾ, ਸੰਤ ਪ੍ਰਸਾਦ ਪਾਇਓ ਸਚ ਬੋਹਿਥ, ਚੜ ਲੰਗੋ ਬਿਖ ਸੰਸਾਰ। ਰਹਾਉ। ਹਰ ਕੇ ਚਰਨ ਕਮਲ ਆਧਾਰ, ਅਰਥਾਤ ਕਿ ਹਰੀ ਪਰਮੇਸ਼ਰ ਦੇ ਕਮਲ ਦੇ ਫੁੱਲਾਂ ਵਰਗੇ ਚਰਨਾਂ ਦਾ ਆਧਾਰ ਹੈ, ਓਟ ਆਸਰਾ ਹੈ। ਸੰਤ ਪ੍ਰਸਾਦ ਪਾਇਓ ਸਚ ਬੋਹਿਥ, ਅਰਥਾਤ ਕਿ ਸੰਤ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਸਦਕਾ ਅਸੀਂ ਸੱਚ ਰੂਪੀ ਸੱਚਾ ਨਾਮ ਰੂਪੀ ਬੋਹਿਥ ਅਰਥਾਤ ਜਹਾਜ਼ ਪਾਉਣਾ ਕੀਤਾ ਹੈ। ਔਰ ਚੜ ਲੰਘੋ ਬਿਖ ਸੰਸਾਰ, ਜਿਹਦੇ ਉੱਪਰ ਸਵਾਰ ਹੋ ਕੇ ਮਹਾਰਾਜ ਕਹਿੰਦੇ ਜ਼ਹਿਰੀਲੇ ਸੰਸਾਰ ਨੂੰ ਲੰਘ ਜਾਂਦੇ ਹਾਂ, ਜ਼ਹਿਰੀਲੇ ਸੰਸਾਰ ਨੂੰ ਪਾਰ ਕਰ ਜਾਂਦੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਭਏ ਕਿਰਪਾਲ ਪੂਰਨ ਅਬਿਨਾਸੀ ਆਪੇ ਕੀਨੇ ਸਾਰਾ। ਪੇਖ ਪੇਖ ਨਾਨਕ ਬਿਗਸਾਨੋ ਨਾਨਕ ਨਾਹੀ ਸੁਮਾਰ। ਭਏ ਕਿਰਪਾਲ ਪੂਰਨ ਅਬਿਨਾਸੀ, ਪੂਰਨ ਤੌਰ ਤੇ ਨਾਸ਼ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ ਸਾਡੇ ਤੇ ਕਿਰਪਾਲੂ ਹੋਏ, ਮਿਹਰਬਾਨ ਹੋਏ। ਕਹਿੰਦੇ ਆਪੇ ਕੀਨੀ ਸਾਰ, ਤੇ ਆਪ ਹੀ ਉਹਨਾਂ ਨੇ ਸਾਡੀ ਖਬਰ ਲੈਣੀ ਕੀਤੀ, ਸਾਰ ਲੈਣੀ ਕੀਤੀ। ਪੇਖ ਪੇਖ ਨਾਨਕ ਬਿਗਸਾਨਾ ਨਾਨਕ ਨਾਹੀ ਸੁਮਾਰ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਕੋਈ ਸ਼ੁਮਾਰ ਜਾਂ ਅੰਤ ਨਹੀਂ, ਉਸ ਨੂੰ ਵੇਖ ਵੇਖ ਕੇ ਅਸੀਂ ਖੁਸ਼ ਹੋਣਾ ਕਰਦੇ ਹਾਂ, ਵਿਗਸਣਾ ਕਰਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾ। ਗੁਰ ਪੂਰਾ ਆਪਣੀ ਕਲ ਧਾਰੀ ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੇ ਕੁਸਲ ਖੇਮ ਸਭ ਭਇਆ। ਗੁਰ ਪੂਰਾ ਆਪਣੀ ਕਲ ਧਾਰੀ, ਮਹਾਰਾਜ ਕਹਿੰਦੇ ਆ ਪੂਰੇ ਗੁਰੂ ਨੇ ਜਾਂ ਗੁਰ ਪਰਮੇਸ਼ਰ ਜੀ ਨੇ ਆਪਣੀ ਕਲਾ ਧਾਰਨ ਕੀਤੀ, ਸ਼ਕਤੀ ਟਿਕਾਉਣੀ ਕੀਤੀ, ਤੇ ਸਭ ਘਟ ਉਪਜੀ ਦਇਆ, ਅਰਥਾਤ ਕਿ ਸਾਰੇ ਸਰੀਰਾਂ ਅਥਵਾ ਹਿਰਦਿਆਂ ਦੇ ਵਿੱਚ ਸਾਡੇ ਪ੍ਰਤੀ ਦਇਆ ਉਤਪੰਨ ਹੋ ਗਈ। ਸਾਰੇ ਜੀਵ ਸਾਡੇ ਵੱਲ ਰਹਿਮ ਦੀ ਨਿਗਾਹ ਦੇ ਨਾਲ ਵੇਖਣ ਲੱਗ ਪਏ, ਪ੍ਰੇਮ ਦੇ ਨਾਲ ਵੇਖਣ ਲੱਗ ਪਏ। ਕਹਿੰਦੇ ਆਪੇ ਮੇਲ ਵਡਾਈ ਕੀਨੇ ਕੁਸਲ ਖੇਮ ਸਭ ਭਇਆ। ਤੇ ਆਪ ਹੀ ਗੁਰ ਪਰਮੇਸ਼ਰ ਜੀ ਨੇ ਆਪਣੇ ਚਰਨਾਂ ਦੇ ਨਾਲ ਮੇਲ ਕੇ ਸਾਡੀ ਵਡਿਆਈ ਕਰਵਾਉਣੀ ਕੀਤੀ। ਔਰ ਮਹਾਰਾਜ ਕਹਿੰਦੇ ਕੁਸਲ ਖੇਮ ਸਭ ਭਇਆ, ਸਾਰੇ ਬੰਨੇ ਸੁੱਖ ਆਨੰਦ ਵਰਤ ਗਿਆ। ਕਹਿੰਦੇ ਸਤਿਗੁਰ ਪੂਰਾ ਮੇਰਾ ਨਾਲਾ, ਪਾਰ ਹਮ ਜਪ ਸਦਾ ਨਿਹਾਲ। ਰਹਾਉ। ਸਤਿਗੁਰ ਪੂਰਾ ਮੇਰਾ ਨਾਲ, ਪੂਰੇ ਸਤਿਗੁਰੂ ਪਾਤਸ਼ਾਹ ਮੇਰੇ ਨਾਲ ਨੇ, ਮੇਰੇ ਅੰਗ ਸੰਗ ਹੀ ਹਨ। ਕਹਿੰਦੇ ਪਾਰ ਹਮ ਜਪ ਸਦਾ ਨਿਹਾਲ, ਤੇ ਉਹ ਜਿਹੜੇ ਪਰੇ ਤੋਂ ਪਰੇ ਨੇ ਪਾਰ ਬ੍ਰਹਮ ਪਰਮੇਸ਼ਰ ਜੀ, ਉਹਨਾਂ ਦੇ ਨਾਮ ਨੂੰ ਜਪ ਕੇ ਅਸੀਂ ਸਦਾ ਦੇ ਲਈ ਨਿਹਾਲ ਅਰਥਾਤ ਦੁੱਖਾਂ ਤੋਂ ਰਹਿਤ ਹੋ ਗਏ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਅੰਤਰ ਬਾਹਰ ਥਾਨ ਥਨੰਤਰ ਜਦ ਕਤ ਪੇਖੋ ਸੋਈ।
ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨ ਕੋਈ। ਅੰਤਰ ਬਾਹਰ ਥਾਨ ਥਨੰਤਰ ਜਤ ਕਤ ਪੇਖੋ ਸੋਈ। ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਅੰਦਰ ਵੀ ਹੈ, ਬਾਹਰ ਵੀ ਹੈ, ਥਾਨਾਂ ਦੇ ਵਿੱਚ ਵੀ ਹੈ ਤੇ ਥਾਨਾਂ ਦੇ ਦਰਮਿਆਨ ਜਿਹੜਾ ਅੰਤਰ ਹੈ ਨਾ, ਥਨੰਤਰੀਆਂ ਦੇ ਵਿੱਚ ਵੀ ਹੈ। ਜਤ ਕਤ ਪੇਖੋ ਸੋਈ, ਅਰਥਾਤ ਕਿ ਜਿੱਧਰ ਕਿੱਧਰ ਵੀ ਮੈਂ ਵੇਖਦਾ ਹਾਂ, ਮੈਨੂੰ ਉਹੀ ਪ੍ਰਤੀਤ ਹੁੰਦਾ ਹੈ, ਉਹੀ ਦਿਸਦਾ ਹੈ। ਕਹਿੰਦੇ ਨਾਨਕ ਗੁਰ ਪਾਇਓ ਵਡਭਾਗੀ। ਤੇ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਬਹੁਤ ਵੱਡਿਆਂ ਦੇ ਭਾਗਾਂ ਦੇ ਸਦਕਾ ਅਸੀਂ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਪਾਉਣਾ ਕੀਤਾ ਹੈ। ਕਹਿੰਦੇ ਤਿਸ ਜੇਵਡ ਅਵਰ ਨਾ ਕੋਈ, ਤੇ ਉਸ ਗੁਰੂ ਮਹਾਰਾਜ ਜੀਆਂ ਜਿੱਡਾ, ਗੁਰ ਪਰਮੇਸ਼ਰ ਜੀ ਜਿੱਡਾ ਹੋਰ ਕੋਈ ਹੈ ਵੀ ਨਹੀਂ। ਕਹਿੰਦੇ ਅੰਤਰ ਬਾਹਰ ਥਾਨ ਥਨੰਤਰ ਜਤ ਕਤ ਪੇਖੋ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੇਵਡ ਅਵਰ ਨਾ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।